ਕਿਸਾਨ ਵੀਰੋ, ਅੱਜ ਪਿੰਡ ਕੋਟੜਾ ਵਿਖੇ ਪਹੁੰਚਿਆ। ਇੱਥੇ ਬਾਈ ਨੂੰ ਆਪਾਂ ਅਜੋਕਟਕਾ ਜਿਹੜੀ ਪੈਂਤੀ ਦਿਨ ਦੇ ਉੱਤੇ ਪਵਾ ਰਹੇ ਹਾਂ। ਮੈਂ ਤੁਹਾਨੂੰ ਝੋਨਾ ਵੀ ਦਿਖਾਊਂਗਾ। ਦੋਸਤੋ, ਇਹ ਪ੍ਰੋਡਕਟ ਜਿਹੜਾ ਆਪਾਂ ਪਵਾ ਰਹੇ ਹਾਂ, ਇਹ ਗੋਭ ਦੀ ਸੁੰਡੀ, ਪੱਤਾ ਲਵੇਟ ਦਾ ਕੰਮ ਕਰੇਗਾ ਹੀ ਕਰੇਗਾ। ਨਾਲ ਦੋਸਤੋ, ਇਹ ਜਿਹੜਾ ਇਸ ਦੇ ਵਿੱਚ ਗਰੋਥ ਵੀ ਜਿਹੜਾ ਕਰਵਾਏਗਾ। ਮੈਂ ਤੁਹਾਨੂੰ ਅੱਜ ਲਾਈਵ ਵੀਡੀਓ ਦਿਖਾਵਾਂਗਾ ਤੇ ਇਹਦਾ ਆਪਾਂ ਜਿਹੜਾ ਤੁਹਾਨੂੰ ਰਿਜ਼ਲਟ ਹੈ, ਉਹ ਆਉਣ ਵਾਲੇ ਚਾਰ ਪੰਜ ਦਿਨਾਂ ਨੂੰ ਇਹਦਾ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਆਹ ਤੁਹਾਡੇ ਸਾਹਮਣੇ ਜਿਹੜਾ ਝੋਨਾ ਤੁਸੀਂ ਦੇਖ ਰਹੇ ਹੋ, ਇਹ ਝੋਨਾ ਹੈ, ਇਹਦੇ ਵਿੱਚ ਆਪਾਂ ਪਵਾ ਰਹੇ ਹਾਂ। ਇਹਦੇ ਵਿੱਚ ਆਪਾਂ ਤੁਹਾਨੂੰ ਅੱਜ ਤੋਂ ਚਾਰ ਪੰਜ ਦਿਨਾਂ ਨੂੰ ਇਹਦਾ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਇਹ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਇਸ ਝੋਨੇ ਦੀ ਜਿਹੜੀ ਕੰਡੀਸ਼ਨ ਇਹ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਇਹਦਾ ਜਿਹੜਾ ਲਾਈਵ ਰਿਜ਼ਲਟ ਦਿਖਾਵਾਂਗੇ। ਬਾਈ ਹੋਰੀ ਨੇ ਜਿਹੜੇ ਚੱਲ ਪਏ ਪਾਉਣ ਦੇ ਲਈ, ਚੱਪਲ ਦੀ ਮੇਰੀ ਨਿਕਲ ਗਈ ਡੋਡੀ। ਸੋ ਆਓ ਆਪਾਂ ਤੁਹਾਨੂੰ ਅੱਗੇ ਤੱਕ ਲੈ ਕੇ ਚੱਲਦੇ ਹਾਂ। ਤੁਹਾਨੂੰ ਮੈਂ ਇਹਦਾ ਅੱਜ ਦੇ ਹਾਲਾਤ ਨੇ ਜਿਹੜੇ ਉਹਦੇ ਇਹ ਨੇ। ਆਹ ਦੇਖੋ, ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਇਹ ਜਿਹੜਾ ਝੋਨਾ ਪੈਂਤੀ ਦਿਨ ਦਾ ਹੋਇਆ। ਅੱਜ ਪੈਂਤੀ ਦਿਨਾਂ ਤੇ ਆਪਾਂ ਇਹ ਪਵਾ ਰਹੇ ਹਾਂ ਬਾਈ ਹੋਰਾਂ ਨੂੰ। ਤੇ ਬਾਕੀ ਦਾ ਤੁਹਾਨੂੰ ਮੈਂ ਇਹ ਜਿਹੜੀ ਵੀਡੀਓ ਇਹਦੀ ਦੁਬਾਰੇ ਵੀਡੀਓ ਆਪਾਂ ਬਣਾਵਾਂਗੇ ਆਉਣ ਵਾਲੇ ਚਾਰ ਚਾਰ ਪੰਜ ਦਿਨਾਂ ਨੂੰ। ਧੰਨਵਾਦ।